ਨਗਰ ਪੰਚਾਇਤ ਮੱਲਾਂ ਵਾਲੇ ਦੀ ਪ੍ਰਧਾਨਗੀ ਨੂੰ ਲੈ ਕੇ ਕਈ ਕਈ ਨਾਮ ਜਿਹੜੇ ਚਰਚਾ ਦੇ ਵਿੱਚ ਸੀਗੇ, ਪਰ ਅੱਜ ਜਿਹੜਾ ਨਾਮ ਐਲਾਨ ਦਿੱਤਾ ਗਿਆ ਪ੍ਰਧਾਨ ਦਾ। ਸੋ ਅੱਜ ਅਸੀਂ ਪਹੁੰਚੇ ਹਾਂ ਮਹਾਵੀਰ ਦੁੱਲੇਵਾਲੀਆ ਜੀ ਦੇ ਘਰ, ਜਿੱਥੇ ਉਹਨਾਂ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਥਾ ਲੱਗਿਆ ਹੋਇਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਯਾਰ ਬੇਲੀ ਅੱਜ ਵਧਾਈਆਂ ਦੇਣ ਪਹੁੰਚੇ ਨੇ। ਸਭ ਤੋਂ ਪਹਿਲਾਂ ਅਸੀਂ ਮਹਾਵੀਰ ਦੁੱਲੇਵਾਲੀਆ ਜੀ ਦਾ ਸਵਾਗਤ ਕਰਾਂਗੇ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ।
ਧੰਨਵਾਦ ਜੀ ਬਹੁਤ ਬਹੁਤ।
ਅੱਜ ਪ੍ਰਧਾਨ ਦਾ ਜਿਹੜਾ ਸਿਹਰਾ ਤੁਹਾਡੇ ਸਿਰ ਸੱਜ ਚੁੱਕਿਆ ਜੀ। ਮੱਲਾਂ ਵਾਲੇ ਦੇ ਵਿੱਚ ਬਹੁਤ ਸਾਰੇ ਅਜਿਹੇ ਕਾਰਜ ਹੈਗੇ ਨੇ ਜੋ ਅਧੂਰੇ ਪਏ ਨੇ। ਸਭ ਤੋਂ ਪਹਿਲ ਕਦਮੀ ਕਿਹੜਾ ਕਾਰਜ, ਤੁਸੀਂ ਕਿਸ ਕੰਮ ਨੂੰ ਜਿਹੜਾ ਪਹਿਲ ਦੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੱਲਾਂ ਵਾਲੇ ਦੇ ਜਿਹੜਾ ਗੰਦਗੀ ਜ਼ਿਆਦਾ, ਬਹੁਤ ਜ਼ਿਆਦੀ ਆ ਅਤੇ ਪਾਣੀ ਦੀ ਨਿਕਾਸੀ 'ਤੇ ਪਹਿਲਾਂ STP plant ਲਵਾਵਾਂਗੇ। ਸੀਵਰੇਜ ਸਾਰਾ ਮੱਲਾਂ ਵਾਲਾ ਹੋਏਗਾ, ਨਾਲ ਸਾਰੇ ਜਿੰਨੇ ਵਾਰਡ ਸਾਰੇ ਸੀਵਰੇਜ ਹੋਣਗੇ ਅਤੇ ਉਹਨਾਂ 'ਤੇ ਜ਼ਿਆਦਾ ਫੋਕਸ ਹੈ ਕਿ ਵੀ ਸਭ ਤੋਂ ਪਹਿਲਾਂ ਗੰਦਗੀ ਜਿਹੜੀ ਉਹ ਆਪਾਂ ਦੂਰ ਕਰਨੀ ਮੱਲਾਂ ਵਾਲੇ ਦੀ।
ਜੇ ਦੇਖਿਆ ਜਾਵੇ ਤਾਂ ਜਿੱਦਾਂ ਵੋਟਰਾਂ ਦੇ ਵਿੱਚ ਕਈ ਮੁਸ਼ਕਲਾਂ ਹੁੰਦੀਆਂ ਨੇ, ਕਈ ਅਜਿਹੇ ਕੰਮ ਹੁੰਦੇ ਨੇ ਕਿ ਉਹ ਥਾਣੇ ਕਚਹਿਰੀਆਂ ਦੇ ਵਿੱਚ ਜਾਂ ਹੋਰ ਮੁਸ਼ਕਲਾਂ ਨੂੰ ਲੈ ਕੇ ਉਹ ਦਰ ਦਰ ਭਟਕਦੇ ਨੇ। ਜਿਹੜੇ ਕੌਂਸਲਰ ਉਹ ਕੋਈ ਗੱਲਬਾਤ ਨਹੀਂ ਸੁਣਦੇ। ਕੋਈ ਅਜਿਹਾ ਉਪਰਾਲਾ ਵੀ ਕੀਤਾ ਜਾਵੇਗਾ ਕਿ ਉਹਨਾਂ ਦੀ ਜਿਹੜੇ ਦੁੱਖ ਤਕਲੀਫਾਂ ਸੁਣਨ ਲਈ ਕੋਈ ਅਲੱਗ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਚਲਾਇਆ ਜਾਵੇ ਜੀ?
ਉਹਦੇ ਵਿੱਚ ਆਪਾਂ ਇੱਕ ਇਹ ਸੋਚਿਆ ਕਿ ਹੈਲਪਲਾਈਨ ਨੰਬਰ ਨਵਾਂ ਇਸ਼ੂ ਕਰਾਂਗਾ, ਜਿਹਦੇ 'ਤੇ ਕੋਈ ਵੀ ਬੰਦਾ 24 ਘੰਟੇ ਹੈਲਪਲਾਈਨ ਨੰਬਰ ਚੱਲੂਗਾ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਇੱਕ ਸੁਝਾਅ ਪੇਟੀ ਲਾਵਾਂਗੇ। ਜੇ ਕੋਈ ਕਿਸੇ ਆਮ ਆਦਮੀ ਨੂੰ, ਕਿਸੇ ਵੀ ਆਮ ਬੰਦੇ ਨੂੰ ਕੋਈ ਦਿੱਕਤ ਆਉਂਦੀ ਆ ਜਾਂ ਕੋਈ ਆਪਦਾ ਕੋਈ ਸੁਝਾਅ ਰੱਖਣਾ ਚਾਹੁੰਦਾ, ਉਹ ਪੇਟੀ ਦੇ ਵਿੱਚੋਂ ਪਾ ਸਕਦਾ ਵਾ, ਤਾਂ ਅਸੀਂ ਉਹਦੇ 'ਤੇ ਪੂਰਾ ਗੌਰ ਕੀਤਾ ਜਾਊਗਾ ਅਤੇ ਹੈਲਪਲਾਈਨ ਨੰਬਰ ਦਿਆਂਗੇ। ਜਿੰਨੇ ਵੀ ਕਿਸੇ ਨੇ ਕੋਈ 24 ਘੰਟੇ ਚਾਲੂ ਹੋਊਗਾ, ਕੋਈ ਵੀ ਦਿੱਕਤ ਆਉਂਦੀ ਆ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ।
ਜੀ ਜੀ। ਇਹ ਪ੍ਰਧਾਨ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਜਿਹੜਾ ਦੁੱਲੇ ਵਾਲੇ ਦੇ ਨਾਲ ਸੰਬੰਧਿਤ ਹੈਗੇ ਹੋ, ਕਿਉਂਕਿ ਨਾਲ ਮੰਡ ਏਰੀਆ ਲੱਗਦਾ, ਦਰਿਆਈ ਏਰੀਆ ਹੈਗਾ, ਕਾਫੀ ਪਿੰਡ ਪੈਂਦੇ ਨੇ। ਜੇ ਸੋਚਿਆ ਜਾਵੇ ਤਾਂ ਆਮ ਆਦਮੀ ਕਲੀਨਿਕ ਜਿਹੜਾ ਬਹੁਤ ਸਾਰੇ ਜਿਹੜਾ ਖੁੱਲ੍ਹ ਚੁੱਕੇ ਨੇ, ਪਰ ਜਿਹੜਾ ਹੋਰ ਵੀ ਜਿਹੜਾ ਮੰਗ ਕੀਤੀ ਜਾ ਰਹੀ ਲੋਕਾਂ ਦੇ ਵੱਲੋਂ, ਕਿਉਂਕਿ ਜਿਹੜਾ ਤੁਹਾਡੇ ਤੱਕ ਅਸੀਂ ਮੈਸੇਜ ਲਗਾ ਰਹੇ ਹਾਂ ਕਿ ਤੁਸੀਂ ਜ਼ਰੂਰ ਜਿਹੜਾ ਆਪਣੇ ਨਜ਼ਦੀਕੀ ਕੋਸ਼ਿਸ਼ ਕਰਿਓ ਕਿ ਕੋਸ਼ਿਸ਼ ਕਿੱਥੇ ਕਰ ਸਕਦੇ ਹੋ, ਕਿੱਥੇ ਲੋਕੇਸ਼ਨ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਮੰਗ ਤੁਸੀਂ ਅੱਗੇ ਰੱਖਦੇ ਹੋ ਜੀ?
ਮੁਹੱਲਾ ਕਲੀਨਿਕ ਦੀ MLA Sahib ਜੀ ਨਾਲ ਪਹਿਲਾਂ ਵੀ ਦੋ ਤਿੰਨ ਵਾਰ ਗੱਲ ਹੋ ਚੁੱਕੀ ਆ ਅਤੇ ਉਹਦੇ 'ਤੇ ਉਹਨਾਂ ਨੇ ਕਿਹਾ ਵਾ ਕਿ ਵੀ ਆਪਾਂ ਦੂਲੇ ਵਾਲਾ, ਫੱਤੇ ਵਾਲਾ, ਜਿਵੇਂ ਮੰਡ ਏਰੀਆ ਵਾ ਅਤੇ ਇਸ ਰੋਡ ਦੇ ਉੱਪਰ ਕਾਫੀ ਪਿੰਡ ਪੈਂਦੇ ਆ, ਲੱਗਦੇ ਆ, ਵੱਡਾ ਰੋਡ ਆ ਨਾਲੇ ਅਤੇ ਕਾਫੀ ਜਨਤਾ ਵਾ ਲੋੜਵੰਦ ਜਿਹੜੀ, ਉਹਦਾ ਫਾਇਦਾ ਦਿੱਤਾ ਜਾਊਗਾ। ਅਤੇ MLA ਸਾਹਿਬ ਨੇ ਵਾਅਦਾ ਕੀਤਾ ਕਿ ਵੀ ਆਪਾਂ ਨੂੰ ਮੁਹੱਲਾ ਕਲੀਨਿਕ ਇੱਕ ਇੱਧਰਲੇ ਏਰੀਏ 'ਚ ਦੇਣਗੇ, ਜਿਹੜਾ ਕਿ ਮੰਡ ਏਰੀਏ ਨੂੰ ਵੀ ਕਵਰ ਕਰੂਗਾ ਜੀ।
ਜੀ ਜੀ। ਨੌਜਵਾਨੀ ਨਾਲ ਸੰਬੰਧਿਤ ਹੈਗੇ ਹੋ, ਨੌਜਵਾਨ ਆਗੂ ਹੋ ਤੁਸੀਂ, ਕਿਉਂਕਿ ਖੇਡਾਂ ਨੂੰ ਲੈ ਕੇ ਤੁਸੀਂ ਪਿਛਲੇ ਦਿਨ ਵੀ ਇੱਕ ਬਿਆਨ ਦਿੱਤਾ ਸੀ ਕਿ ਬਹੁਤ ਜਲਦੀ ਜਿਹੜਾ ਸਟੇਡੀਅਮ ਇਹ ਜਿਹੜਾ ਮੱਲਾਂ ਵਾਲੇ ਨੂੰ ਦਿੱਤਾ ਜਾਊਗਾ, ਗੱਲਬਾਤ ਚੱਲ ਰਹੀ, ਪ੍ਰੋਸੈਸ ਚੱਲ ਰਿਹਾ। ਹੋਰ ਜਿਹੜਾ ਹੁਣ ਤਾਂ ਤੁਸੀਂ ਪ੍ਰਧਾਨ ਬਣ ਚੁੱਕੇ ਹੋ, ਬਹੁਤ ਵੱਡਾ ਅਹੁਦਾ ਹੁੰਦਾ ਹੈ, ਕਿਸ ਤਰ੍ਹਾਂ ਮੰਗ ਅੱਗੇ ਰੱਖਦੇ ਹੋ ਜੀ?
ਪਹਿਲ ਦੇ ਆਧਾਰ 'ਤੇ ਗਰਾਊਂਡ ਦੀ ਤਾਂ ਇਹ ਗੱਲ ਆ ਕਿ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, MLA ਸਾਹਿਬ ਨਾਲ ਵੀ ਮੀਟਿੰਗ ਹੋ ਗਈ ਆ ਦੋ ਚਾਰ ਵਾਰੀ ਇਸੇ ਮੁੱਦਿਆਂ ਤੇ ਗੱਲਬਾਤ ਹੋਈ ਹੈ ਕਿ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸ਼ਹਿਰ ਦੇ ਨਜ਼ਦੀਕ ਗਰਾਊਂਡ ਬਣੇ। ਜਿਹੜੀ ਜ਼ਮੀਨ ਆ ਪੰਚਾਇਤੀ, ਉਹ ਆਪਣੀ ਹੈਗੀ ਆ ਕੁਆਲੇ ਤੋਂ, ਥੋੜ੍ਹਾ ਫਰਕ ਵੀ ਪੈ ਜਾਂਦਾ ਵੀ ਨਾਲ ਪਿੰਡ ਲੱਗਦੇ ਆ, ਫਿਰ ਦਖਲ ਅੰਦਾਜ਼ੀਆਂ। ਤੇ ਉਹ ਇਹ ਚਾਹੁੰਦੇ ਕਿ ਸ਼ਹਿਰ ਦੇ ਨਾਲ ਬਣੇ ਤੇ ਜਿਹੜਾ ਯੂਥ ਨੂੰ ਆਪਦਾ ਸਵੇਰੇ ਉੱਠ ਕੇ ਜਦੋਂ ਮਰਜ਼ੀ ਕਿਸੇ ਨੇ ਟ੍ਰੇਨਿੰਗ ਕਰਨੀ ਹੈ, ਜੋ ਵੀ ਆ, ਤੇ ਉਹਦਾ ਵੀ ਆਪਾਂ ਅਗਲਾ ਉਹਨਾਂ ਨਾਲ ਵਾਅਦਾ ਕੀਤਾ ਕਿ ਅਗਲਾ ਸਾਲ ਜਿਹੜਾ ਟੂਰਨਾਮੈਂਟ ਹੋਊਗਾ, ਉਹਨਾਂ ਦਾ ਗਰਾਊਂਡ ਦੇ ਵਿੱਚ ਹੀ ਹੋਊਗਾ ਜੀ।
ਜੀ ਜੀ। ਹਾਂਜੀ। ਇਹ ਅੱਜ ਸਿਹਰਾ ਸਜਿਆ, ਤੁਸੀਂ ਪ੍ਰਧਾਨ ਬਣੇ ਹੋ, ਸਾਥੀਆਂ ਦੀ ਮਿਹਨਤ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਸਹਿਯੋਗ ਸੀਗਾ ਸਾਥੀਆਂ ਵੱਲੋਂ ਵੀ?
ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਆਮ ਬੰਦਿਆਂ ਦੀ, ਆਮ ਜਿਹੜੇ ਲੋੜਵੰਦ ਆ ਜਿਨ੍ਹਾਂ ਨੂੰ, ਉਹਨਾਂ ਦੀਆਂ ਜਿਹੜੀਆਂ ਦੁਆਵਾਂ ਸੀ ਨਾ, ਉਹਨਾਂ ਦੀਆਂ ਅਰਦਾਸ ਬੇਨਤੀਆਂ, ਤੇ ਉਹਨਾਂ ਨੇ ਬਹੁਤ ਜ਼ਿਆਦੀਆਂ ਆਪਣੇ ਵਾਸਤੇ ਅਰਦਾਸ ਬੇਨਤੀਆਂ ਕੀਤੀਆਂ ਵਾ ਆਪਾਂ ਨੂੰ ਬਣਾਉਣ ਦੇ ਵਿੱਚ। ਬਹੁਤ ਯਾਰਾਂ ਦੋਸਤਾਂ ਦਾ ਵੀ ਬਹੁਤ ਹੱਥ ਆ, ਹਰਿਆਣੇ ਭਰਾ ਬੈਠੇ, ਉੱਥੇ ਬੈਠੇ ਅਰਦਾਸਾਂ ਬੇਨਤੀਆਂ ਕਰਦੇ ਰਹੇ ਆਪਣੇ ਵਾਸਤੇ, ਤੇ ਉਹਨਾਂ ਦੀ ਬੜੀ ਵੱਡੀ ਦੇਣ ਆ, ਨਾਲ ਆ ਕੇ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਵੀ ਆ ਇਲੈਕਸ਼ਨਾਂ ਦੇ ਵਿੱਚ ਵੀ। ਤੇ ਸਾਰੇ ਸੱਜਣਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਲਿਆਂਦਾ ਵਾ, ਤੇ ਧੰਨਵਾਦੀ ਮੈਂ ਐਮਐਲਏ ਸਾਹਿਬ ਸ਼੍ਰੀ ਨਰੇਸ਼ ਕਟਾਰੀਆ ਜੀ ਤੇ ਯੂਥ ਆਗੂ ਆਪਣੇ ਸ਼ੰਕਰ ਕਟਾਰੀਆ ਜੀ, ਜਿਨ੍ਹਾਂ ਦਾ ਮੈਂ ਬਹੁਤ ਹੀ ਰਿਣੀ ਰਹਾਂਗਾ ਤੇ ਉਹਨਾਂ ਨਾਲ ਡਟ ਕੇ ਮੈਂ ਮਿਹਨਤ ਕਰਾਂਗਾ ਤੇ ਦਿਨ ਰਾਤ ਇੱਕ ਕਰਕੇ ਮੱਲਾਂ ਵਾਲੇ ਦਾ ਆਪਾਂ ਪੂਰਾ ਸੁੰਦਰ ਗ੍ਰਾਮ ਦੇ ਵਿੱਚ ਲੈ ਆਵਾਂਗੇ ਆਪਾਂ।
ਜੀ ਜੀ। ਸੋ ਵਾਅਦਾ ਕੀਤਾ ਗਿਆ। ਸਾਡੇ ਨਾਲ ਹੋਰ ਵੀ ਸਾਥੀ ਮੌਜੂਦ ਨੇ, ਵਧਾਈਆਂ ਦੇਣ ਪਹੁੰਚੇ ਪ੍ਰਧਾਨ ਜੀ ਨੂੰ।
ਹਾਂਜੀ ਹਾਂਜੀ, ਭਰਾ ਮਹਾਂਵੀਰ ਦੂਲੇਵਾਲੀ ਨੂੰ ਅੱਜ ਪ੍ਰਧਾਨਗੀ ਮਿਲੀ ਆ ਤੇ ਇਹ ਵੀਰ ਕੋਲ ਅੱਜ ਵਧਾਈ ਦੇਣ ਪਹੁੰਚੇ ਆ। ਸਾਨੂੰ ਭਰਾ ਤੇ ਮਾਣ ਆ ਵੀ ਇਹ ਮੱਲਾਂ ਵਾਲੇ ਦਾ ਜ਼ਰੂਰ ਕਾਰਜਕਾਲ ਸਾਰਾ ਸੁੰਦਰ ਬਣਾਊਗਾ ਤੇ ਹਰੇਕ ਗਰੀਬ ਦੀ, ਹਰੇਕ ਦੀ ਮਦਦ ਕਰੂਗਾ ਤੇ ਹਰੇਕ ਨਾਲ ਡਟ ਕੇ ਜੁੜੂਗਾ।
ਅੱਛਾ ਜੀ।
ਹਾਂਜੀ।
ਹੋਰ ਵੀ ਸਾਥੀ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੀਰ ਪ੍ਰਧਾਨ ਬਣਿਆ, ਕਿਸ ਤਰ੍ਹਾਂ ਦੀ ਖੁਸ਼ੀ ਹੋ ਰਹੀ ਹੈ ਜੀ?
ਸਾਨੂੰ ਤੇ ਜੀ ਪੂਰੀ ਖੁਸ਼ੀ ਆ, ਕਿਉਂਕਿ ਬਹੁਤ ਟਾਈਮ ਦੀ ਸਾਡਾ ਭਰਾ ਮਿਹਨਤ ਕਰਨ ਡਿਆ ਵਾ। ਅਸੀਂ ਇਹਦੇ ਨਾਲ ਆ ਤੇ ਇਹ ਸਾਡੇ ਨਾਲ ਏ।
ਜੀ ਜੀ।
ਕਿਉਂਕਿ ਇਹਨੇ ਸਾਰਿਆਂ ਦੀ, ਜਦੋਂ ਵੀ ਕਿਸੇ ਨੂੰ ਕੋਈ ਰਾਤ ਦਿੱਕਤ ਹੁੰਦੀ ਸੀ, ਸਵੇਰੇ ਦਿੱਕਤ ਹੁੰਦੀ ਸੀ, ਹਰੇਕ ਦਾ ਪਹਿਲ ਦੇ ਆਧਾਰ ਤੇ ਕੰਮ ਕੀਤੇ ਨੇ।
ਜੀ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਉਸ ਤਰ੍ਹਾਂ ਹੀ ਬਹਿ ਗਏ ਆਣ ਕੇ ਕੁਰਸੀ ਤੇ। ਜੇ 2-3 ਸਾਲ ਕੇ ਕੰਮ ਤੇ ਲਾਏ ਨੇ, ਫੇਰ ਹੀ ਜਾ ਕੇ ਆਪਾਂ ਆਹ ਚੀਜ਼ ਦੇ ਕਾਬਿਲ ਆ।
ਜੀ ਜੀ, ਬਿਲਕੁਲ।
ਤੇ ਬਹੁਤ ਵਧਾਈਆਂ ਹੋਣ ਸਾਡੇ ਭਰਾ ਨੂੰ ਜੀ ਇਸ ਗੱਲੋਂ, ਤੇ ਅਸੀਂ ਪੂਰਾ ਮਾਣ ਆ ਸਾਡੇ ਭਰਾ ਤੇ ਵੀ ਅੱਗੇ ਵੀ ਲੋਕਾਂ ਦੀ ਇੱਦਾਂ ਹੀ ਮਦਦ ਕਰਦੇ ਰਵਾਂਗੇ।
ਕੀ ਨਾਮ ਕੀ ਹੈ ਜੀ?
ਮੇਰਾ ਜੀ ਪ੍ਰਿੰਸ ਜੀ। ਹਾਂਜੀ, ਮੈਂ ਛੋਟਾ ਬ੍ਰਦਰ ਹਾਂ।
ਠੀਕ ਹੈ ਜੀ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਕੀ ਕਹੋਗੇ ਅੱਜ?
ਪਹਿਲਾਂ ਤਾਂ ਮੁਬਾਰਕਬਾਦ ਦਿੰਦਾ ਭਰਾ ਨੂੰ ਪ੍ਰਧਾਨ ਬਣਨ ਤੇ।
ਜੀ।
ਮਿਹਨਤ ਕੀਤੀ ਆ ਤੇ ਮਿਹਨਤ ਦਾ ਫਲ ਮਿਲਿਆ ਜੀ।
ਜੀ।
ਤੇ ਭਰਾ ਕੰਮ ਕਰੂਗਾ, ਸ਼ਹਿਰ ਦੇ ਵਿਕਾਸ ਕਰੂਗਾ। ਸਭ ਤੋਂ ਵੱਡਾ ਗੱਲ ਹੈ ਪਾਣੀ ਦੀ ਨਿਕਾਸੀ।
ਜੀ ਜੀ।
ਉਹ ਪਹਿਲ ਦੇ ਆਧਾਰ ਤੇ ਕਰੂਗਾ ਤੇ ਲੋੜਵੰਦਾਂ ਦੀ ਬਾਂਹ ਫੜੂਗਾ।
ਠੀਕ ਹੈ। ਲੋਕਲ ਹੀ ਹੋ ਜੀ?
ਹਾਂਜੀ, ਲੋਕਲ ਹੀ ਆ।
ਇਹ ਕਿਹੜਾ ਐਡਰੈਸ ਹੈ ਜੀ?
ਮੇਰਾ ਦੂਲਾ ਸਿੰਘ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਸਾਡੇ ਨਾਲ ਜਿਹੜਾ ਨਵ ਨਿਯੁਕਤ ਪ੍ਰਧਾਨ ਮੱਲਾਂ ਵਾਲਾ ਖਾਸ ਨਗਰ ਪੰਚਾਇਤ ਤੋਂ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ। ਸਾਰੇ ਉਹਨਾਂ ਦੇ ਸਾਥੀ ਵੀ ਜਿਹੜੇ ਹਾਜ਼ਰ ਸੀਗੇ, ਜੋ ਵਧਾਈਆਂ ਦੇਣ ਖਾਸ ਤੌਰ ਤੇ ਪਹੁੰਚੇ ਸੀ। ਖਾਸ ਰਿਪੋਰਟ ਮੱਲਾਂ ਵਾਲਾ ਖਾਸ ਤੋਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਲਾਈਕ ਦੇਣਾ, ਤੁਸੀਂ ਵਧਾਈਆਂ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਧੰਨਵਾਦ ਜੀ।